ਜਿਸ ਬੰਦੇ ਨੇ ਸਾਡੀ ਵੀਡੀਓ ਸਭ ਤੋਂ ਵੱਧ ਸ਼ੇਅਰ ਕੀਤੀ ਹੋਏਗੀ, ਉਹਨੂੰ ਅਸੀਂ ਸੈਮਸੰਗ ਦਾ 5 ਫੋਲਡ ਬਿਲਕੁਲ ਡਰਾ ਚ ਕੱਢਾਂਗੇ, ਗਿਫਟ ਦਵਾਂਗੇ। ਉਹ ਸਾਰੀਆਂ ਜਿਹੜੀਆਂ ਵੀਡੀਓ ਆਈਆਂ ਪਈਆਂ, ਪਿਛਲੇ ਸਾਲ ਵੀ ਕੀਤਾ ਸੀ, ਪਿਛਲੇ ਸਾਲ ਅਸੀਂ ਐਕਟਿਵਾ ਦਿੱਤਾ ਸੀ। ਸਾਡੇ ਪੇਜ ਤੇ ਚੈੱਕ ਕਰ ਲਓ, ਪਾਇਆ ਪਿਆ, ਲੁਧਿਆਣੇ ਦੇ ਬੰਦੇ ਦਾ ਨਿਕਲਿਆ ਸੀ। ਇਸ ਵਾਰ ਵੀ ਅਸੀਂ ਡਰਾ ਕੱਢਾਂਗੇ ਦੀਵਾਲੀ ਵਾਲੇ ਦਿਨ। ਜਿਹੜਾ ਬੰਦਾ ਸਭ ਤੋਂ ਉੱਪਰ ਹੋਏਗਾ, ਉਹਨੂੰ ਮੋਬਾਈਲ ਦਿੱਤਾ ਜਾਊਗਾ। ਬਾਕੀ ਪੰਜ ਬੰਦਿਆਂ ਨੂੰ ਆ ਗੱਦੇ ਦਿੱਤੇ ਜਾਣਗੇ ਜੀ।
ਪੰਜ ਬੰਦਿਆਂ ਨੂੰ ਆਹ ਗੱਦੇ ਦਿੱਤੇ ਜਾਣੇ ਆ।
ਗੱਦਾ ਲੈ ਆਓ, ਨਵਾਂ ਬਦਲ ਕੇ ਨਾਲ ਹੀ ਲੈ ਜਾਓ।
ਪੈਸੇ ਨਹੀਂ ਦੇਣੇ ਅਸੀਂ?
ਮੈਂ ਕਿਹਾ ਪੈਸੇ ਕਿਸ ਚੀਜ਼ ਦੇ ਪੈਸੇ ਲੈ ਤੇ ਲਏ ਪਹਿਲਾਂ ਆਪਾਂ 12,000 ਰੁਪਇਆ।
ਮੁੜ ਕੇ ਤੁਸੀਂ ਕਹਿ ਦੋ ਵੀ ਇਹ ਵੀ ਪੈਸੇ 2000 ਹੋਰ।
ਵੀਰ ਜੀ, ਲਿਖ ਕੇ ਦੋ ਤਰ੍ਹਾਂ ਦੀਆਂ ਗਰੰਟੀਆਂ ਹੁੰਦੀਆਂ ਜੀ। ਇੱਕ ਬਾਅਦ ਚੋਂ ਕਹਿ ਦਿੰਦੇ ਆ ਜੀ ਗੱਦਾ ਤੁਹਾਡਾ ਇੰਨਾ ਨਹੀਂ, ਇੰਨਾ ਦੱਬ ਗਿਆ। ਸਾਡੇ ਕੋਲ ਤੁਹਾਡਾ ਇੰਨਾ ਦੱਬਿਆ ਜਾਂ ਇੰਨਾ ਦੱਬਿਆ, ਨਵਾਂ ਮਿਲ ਜੂਗਾ ਨਾਲ ਹੀ ਵੀਰੇ।
ਬਸ ਤੁਸੀਂ
ਆਰਥੋਪੈਡਿਕ ਗੱਦਾ, ਪਿੱਠ ਦਰਦ ਵਾਲਾ, 6000 ਰੁਪਏ ਦਾ ਟੌਪ ਦਾ ਮਾਡਲ।
6000 ਰੁਪਏ ਦਾ।
2000 ਦਾ ਪੁਰਾਣਾ ਕੱਟਾਂਗੇ। ਪੁਰਾਣਾ ਤੁਸੀਂ ਰਜਾਈ ਲੈ ਆਓ, ਧਲਾਈ ਲੈ ਆਓ, ਕੰਬਲ ਲੈ ਆਓ, ਲੀਰਾਂ ਵਾਲਾ ਲੈ ਆਓ, ਕੋਈ ਵੀ ABC ਲੈ ਆਓ, 2000 ਚ ਕੱਟਾਂਗੇ, ਪੂਰੇ 2000 ਚ। 2 ਸਾਲ ਦੀ ਗਾਰੰਟੀ ਦਵਾਂਗੇ, ਪਲੱਸ ਠੰਡਾ ਗਰਮ ਗੱਦਾ, ਪਲੱਸ ਵਾਟਰਪ੍ਰੂਫ ਗੱਦਾ। 15,000 ਰੁਪਈਆ ਦਾ 5 ਸੀਟਰ ਸੋਫਾ ਅਸੀਂ ਬਣਿਆ ਦੇ ਦਿੰਦੇ ਆ ਵੀਰ ਜੀ।
ਬਾਈ, 15,000 ਦਾ ਦਿੰਦੇ ਨਹੀਂ।
ਮੈਂ ਕਿਹਾ 15,000 ਰੁਪਏ, ਪਰ ਸਾਡੀ ਇੱਕੋ ਹੀ ਸ਼ਰਤ ਹੁੰਦੀ ਹੈ ਵੀਰ ਜੀ, ਕਾਹਲ ਕੋਈ ਨਹੀਂ ਹੈ ਸਾਡੇ ਕੋਲ।
ਇਹਦੀ ਬਾਈ ਗਾਰੰਟੀ?
7 ਸਾਲ ਦੀ ਭਾਜੀ, 7 ਸਾਲ ਵਾਰੰਟੀ ਹੈ, 7 ਸਾਲ ਗਾਰੰਟੀ ਹੈ।
ਅੱਛਾ ਜੀ।
ਪਹਿਲੇ 7 ਸਾਲ ਕੱਪੜਾ ਇਨਕਲੂਡਿੰਗ ਹੈ, ਅਗਲੇ 7 ਸਾਲ ਗੱਦਾ ਇਨਕਲੂਡ ਹੈ। 14 ਸਾਲ ਦੀ ਟੋਟਲ ਹੁੰਦੀ ਹੈ।
ਠੀਕ ਠਾਕ ਹੈ ਜੀ।
ਹਾਂਜੀ,
ਇਹ ਬਾਈ ਆ ਚੱਕੋ ਕਰਾ ਆਪਣੇ ਪੁਰਾਣੇ।
ਹਾਂਜੀ।
ਤੇ ਸਾਨੂੰ ਜਿਹੜੇ ਨਵੇਂ ਆ, ਉਹ ਦੇ ਦਿਓ ਕਰਾ।
ਲੋ, ਨਵੇਂ ਲੋ ਵੀਰੇ, ਲੋ।
ਨਵੇਂ ਦੋ, ਨਵੇਂ।
ਆ ਲੋ, ਆ ਲੋ, 4000 ਦਾ ਵੀਰੇ ਜੋੜਾ।
ਜੋੜਾ 4000 ਦਾ।
4000 ਦੇ ਦੋ ਪੀਸ ਹੈ, 2000 ਦਾ ਤੁਹਾਡਾ ਪੁਰਾਣਾ ਕੱਟਦਾ ਵੀਰੇ।
ਆ ਵੇਖ ਲਓ।
ਮੈਂ ਕਿਹਾ ਵੀਰ ਜੀ, ਮੈਂ ਕਿਹਾ ਇਸ ਤੋਂ ਗੰਦੇ ਜੇ ਰਜਾਈਆਂ, ਕੰਬਲ, ਕਾਲੀ ਰੂਈ, ਕੀੜੇ ਚੱਲਦੇ ਹੈਗੇ ਤਾਂ ਵੀ ਲੈ ਆਓ, 2000 ਚ ਕੱਟਾਂਗੇ ਵੀਰੇ।
ਆ ਰੂੰ ਵਾਲੇ ਆ। ਆ ਮੁੜ ਕੇ ਤੁਸੀਂ ਕਹਿ ਦੋ ਵੀ ਇਹ ਤਾਂ ਸਾਡਾ ਫਟਿਆ ਹੋਇਆ ਏ। ਆ ਦੇਖੋ ਇੱਧਰ।
ਮੈਂ ਕਿਹਾ ਵੀਰ ਜੀ, 2000 ਚ ਕੱਟਾਂਗੇ ਅਸੀਂ, ਹੋਰਾਂ ਵਾਂਗ ਨਹੀਂ। ਪਹਿਲਾਂ ਗੱਦੇ ਦਾ ਰੇਟ ਵਧਾ ਦਿਓ, ਫਿਰ ਕਹਿ ਦਿਓ 3000 ਚ ਵੀ ਕੱਟ ਲਾਂਗੇ। ਸਾਡੇ ਕੋਲ ਚੈਲੰਜ ਹੈ ਪੂਰੇ ਆਲ ਓਵਰ ਇੰਡੀਆ ਦਾ। 4000 ਦਾ ਗੱਦਾ ਹੋਊਗਾ। ਨਾਲੇ ਗੱਦੇ ਵਿੱਚ ਕੋਈ ਦੁਕਾਨਦਾਰ ਦਿਖਾ ਦੇ ਕੀ ਹੁੰਦਾ। ਆ ਦੇਖੋ, ਇਹ ਸਪੈਸ਼ਲ ਬੌਂਡਡ, ਇਹ 2 ਇੰਚ ਬੌਂਡਡ ਲਾਈ ਪਈ ਹੈ। ਇਹਦੇ ਨਾਲ ਦਾ ਗੱਦਾ ਮਾਰਕੀਟ ਦੇ ਵਿੱਚ ਕੋਈ 8000, ਕੋਈ 6000 ਦਾ ਦੇ ਰਿਹਾ ਹੈ।
ਬਾਈ।
ਅਸੀਂ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ 4000 ਰੁਪਈਆਂ ਦਾ ਜੋੜਾ।
4000 ਦਾ ਜੋੜਾ, 2000 ਦੇ ਸਾਡੇ ਪੁਰਾਣੇ ਕੱਟੇ ਜਾਣੇ ਆ ਤੇ ਦੇ ਕੇ
2000 ਰੁਪਈਆ ਦਾ ਇਹ ਪਲੱਸ ਗੱਦੇ ਦਾ ਕਵਰ ਬਿਲਕੁਲ ਫ੍ਰੀ ਦਵਾਂਗੇ ਜੀ।
ਬਾਈ ਮੁੜ ਕੇ
ਮੈਂ ਕਿਹਾ ਵੀਰੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਪੇਜ ਫੋਲੋ ਕਰਕੇ ਆਊਗਾ, ਉਹਨੂੰ ਗੱਦੇ ਦਾ ਕਵਰ ਬਿਲਕੁਲ ਫ੍ਰੀ, 2000 ਰੁਪਇਆ ਕੈਸ਼ ਲਵਾਂਗੇ। ਪਲੱਸ ਸਭ ਤੋਂ ਵੱਡੀ ਗੱਲ, ਸਾਡੇ ਕੋਲ ਇਹ ਨਹੀਂ ਹੈਗਾ ਜੀ ਜੇ ਤੁਸੀਂ ਵੱਡਾ ਸਾਈਜ਼ ਲਓਗੇ 1000 ਰੁਪਇਆ ਹੋਰ, ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਜਿਹੜਾ ਮਰਜ਼ੀ ਸਾਈਜ਼।
ਕਿੰਗ ਸਾਈਜ਼ ਲਓ, ਕੁਈਨ ਲਓ, ਜਿਹੜਾ ਮਰਜ਼ੀ ਲਓ, ਰੇਟ ਇਹੀ ਹੈ 4000 ਰੁਪਇਆ ਵੀਰ ਜੀ।
ਰੇਟ 4000 ਆ, 2000 ਦਾ ਆਪਣਾ ਪੁਰਾਣਾ ਕੱਟਿਆ ਜਾਣਾ ਤੇ 2000 ਰੁਪਇਆ ਦੇ ਕੇ ਅਸੀਂ ਨਵਾਂ ਲੈ
ਨਵਾਂ ਲੈ ਜਾਓ। ਉਸ ਤੋਂ ਬਾਅਦ ਆ ਜਾਓ ਵੀਰ ਜੀ, ਆ ਲਓ ਗੱਦਾ 5000 ਰੁਪਈਆਂ ਦਾ।
5000 ਦੇ ਵਿੱਚ ਵੀ 2000 ਦੇ ਪੁਰਾਣੇ ਕੱਟੇ।
5000 ਦਾ ਸਿੰਗਲ?
ਜੋੜਾ ਵੀਰੇ, ਜੋੜਾ।
ਇਹ ਚ ਵੀ ਜੋੜਾ?
ਇਹ ਵੀ ਜੋੜਾ 5000 ਰੁਪਈਆਂ ਦਾ, 2000 ਦੇ ਪੁਰਾਣੇ ਕੱਟੂੰਗਾ, 3000 ਰੁਪਈਆ ਲਵਾਂਗੇ ਸਿਰਫ।
3000 ਰੁਪਿਆ ਲਵਾਂ।
ਜੋੜਾ ਜੀ। ਉਸ ਤੋਂ ਕਵਰ ਜੀ, ਕਵਰ ਬਿਲਕੁਲ ਫ੍ਰੀ।
ਇਹਦੇ ਚ ਵੀ ਸਾਨੂੰ ਉਹ ਫ੍ਰੀ ਕਵਰ ਬਿਲਕੁਲ ਫ੍ਰੀ ਮਿਲਣਗੇ।
ਉਸ ਤੋਂ ਬਾਅਦ ਆ ਜਾਓ 10,000 ਰੁਪਏ ਦਾ ਜੋੜਾ ਵੀਰੇ।
ਜੀ।
ਇਹ ਉਹ ਜੋੜਾ ਗੱਦਾ ਜਿਹੜੇ 6-6 ਇੰਚੀ ਲਗਜ਼ਰੀ 5 ਸਟਾਰ ਹੋਟਲਾਂ 'ਚ ਹੁੰਦੇ, ਆਮ ਹੋਟਲਾਂ 'ਚ ਨਹੀਂ।
ਜੀ।
ਆਮ ਹੋਟਲਾਂ 'ਚ ਤਾਂ ਬੈਠੋ, ਗੱਦਾ ਬੰਦਾ ਵਿੱਚ ਹੀ ਵੜ ਜਾਂਦਾ।
ਜੀ।
ਵਧੀਆ ਆਰਥੋਪੈਡਿਕ ਗੱਦਾ, ਡਬਲ ਸਾਈਡ ਗੱਦਾ, ਵਾਟਰਪ੍ਰੂਫ ਗੱਦਾ।
ਜੀ।
ਇਹਦੇ ਨਾਲ ਤੁਹਾਨੂੰ ਅਸੀਂ ਗੱਦੇ ਦਾ ਕਵਰ ਤੇ ਦੋ ਸਰਾਣੇ ਫ੍ਰੀ ਦਵਾਂਗੇ। ਸਰਾਣੇ ਫ੍ਰੀ ਉਹਨਾਂ ਨੂੰ ਦਵਾਂਗੇ। ਆਹ ਦੇਖੋ ਵੀਰ ਜੀ, ਆਹ ਦੇਖੋ।
ਸਰਾਣੇ ਦਿਖਾਓ।
ਨਾਲੇ ਸਰਾਣੇ ਵੀ ਕੰਪਨੀ ਦੇ, ਕੋਈ ਲੋਕਲ ਮੇਡ ਕੰਮ ਨਹੀਂ ਹੈਗਾ।
ਹਾਂ, ਚੈੱਕ ਕਰੋ ਕਰਾ ਸਰਾਣੇ।
ਚੈੱਕ ਕਰੋ। ਇਹਨਾਂ ਸਰਾਣੇ ਨੂੰ ਐਵੇਂ ਵਾਸ਼ ਕਰ ਸਕਦੇ ਹੋ, ਬਿਲਕੁਲ ਧੋ ਸਕਦੇ ਹੋ ਪੂਰਾ।
ਜੀ ਜੀ ਜੀ
ਇਹ ਉਸ ਬੰਦੇ ਨੂੰ ਦਵਾਂਗੇ ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਪੇਜ ਫੋਲੋ ਕਰਕੇ ਆਊਗਾ, ਸਕਰੀਨਸ਼ਾਟ।
ਉਹਨੂੰ ਸਕਰੀਨਸ਼ਾਟ ਦਿਖਾਊਗਾ।
ਨਾਲ ਇੱਕ ਹੋਰ ਆਫਰ ਅਸੀਂ ਦੇ ਰਹੇ ਹਾਂ, ਦੀਵਾਲੀ ਵਾਲੇ ਦਿਨ ਡਰਾ ਕੱਢਾਂਗੇ।
ਜੀ।
ਜਿਸ ਬੰਦੇ ਨੇ ਸਾਡੀ ਵੀਡੀਓ ਸਭ ਤੋਂ ਵੱਧ ਸ਼ੇਅਰ ਕੀਤੀ ਹੋਏਗੀ, ਉਹਨੂੰ ਅਸੀਂ ਸੈਮਸੰਗ ਦਾ 5 ਫੋਲਡ ਬਿਲਕੁਲ ਡਰਾ ਚ ਕੱਢਾਂਗੇ, ਗਿਫਟ ਦਵਾਂਗੇ।
ਜੀ।
ਉਹ ਸਾਰੀਆਂ ਜਿਹੜੀਆਂ ਵੀਡੀਓ ਆਈਆਂ ਪਈਆਂ, ਪਿਛਲੇ ਸਾਲ ਵੀ ਕੀਤਾ ਸੀ, ਪਿਛਲੇ ਸਾਲ ਅਸੀਂ ਐਕਟਿਵਾ ਦਿੱਤਾ ਸੀ।
ਜੀ। ਜੀ।
ਸਾਡੇ ਪੇਜ ਤੇ ਚੈੱਕ ਕਰ ਲਓ, ਪਾਇਆ ਪਿਆ, ਲੁਧਿਆਣੇ ਦੇ ਬੰਦੇ ਦਾ ਨਿਕਲਿਆ ਸੀ।
ਜੀ।
ਇਸ ਵਾਰ ਵੀ ਅਸੀਂ ਡਰਾ ਕੱਢਾਂਗੇ ਦੀਵਾਲੀ ਵਾਲੇ ਦਿਨ, ਜਿਹੜਾ ਬੰਦਾ ਸਭ ਤੋਂ ਉੱਪਰ ਹੋਏਗਾ ਉਹਨੂੰ ਮੋਬਾਈਲ ਦਿੱਤਾ ਜਾਊਗਾ।
ਜੀ।
ਬਾਕੀ ਪੰਜ ਬੰਦਿਆਂ ਨੂੰ ਆ ਗੱਦੇ ਦਿੱਤੇ ਜਾਣਗੇ ਜੀ।
ਪੰਜ ਬੰਦਿਆਂ ਨੂੰ ਆਹ ਗੱਦੇ ਦਿੱਤੇ ਜਾਣੇ ਆ ਤੇ ਇੱਕ ਮੋਬਾਈਲ ਦਿੱਤਾ।
ਮੋਬਾਈਲ ਦੇ ਉਹ ਵੀ ਘਰ ਭੇਜਾਂਗੇ, ਘਰ ਦਾ ਕੋਈ ਜਿੱਥੇ ਮਰਜ਼ੀ ਹੋ, ਭਾਵੇਂ ਰਾਜਸਥਾਨ ਹੋਵੇ, ਭਾਵੇਂ ਬੰਬੇ ਹੋਵੇ, ਕੋਈ ਉਹਦਾ ਕੈਰੇਜ ਦਾ ਖਰਚਾ ਵੀ ਨਹੀਂ ਲਵਾਂਗੇ ਜੀ।
ਤੁਸੀਂ ਵੀਡੀਓ ਬਸ ਘਰੇ ਬੈਠੇ ਨੇ
ਸਾਡੇ ਤੋਂ ਗੱਦਾ ਲੋ ਨਾ ਲੋ, ਸਿਰਫ ਵੀਡੀਓ ਸ਼ੇਅਰ ਕਰਨੀ ਹੈ, ਤੁਹਾਨੂੰ ਇਨਾਮ ਮਿਲ ਜਾਣਾ।
ਘਰੇ ਬੈਠੇ ਨੇ ਤੁਸੀਂ ਵੀਡੀਓ ਸ਼ੇਅਰ ਕਰਨੀ ਆ।
ਹੋਰ ਆ ਦੇਖੋ, ਤੁਹਾਨੂੰ ਚੀਜ਼ਾਂ ਦਿਖਾਣਾ ਵੀਰ ਜੀ।
ਜੀ, ਜੀ, ਜੀ।
ਸਾਡੇ ਕੋਲ ਲਗਜ਼ਰੀ ਜੇ ਮੈਟਰਸ ਲੈਣੇ ਆ, ਆਹ ਦੇਖੋ, 12,000 ਰੁਪਏ ਦਾ ਵਨ ਪੀਸ, 7 ਇੰਚੀ ਮੋਟਾ।
ਜੀ। ਆ ਦੇਖੋ ਕਰਾ, 7 ਇੰਚੀ।
ਮੋਟਾ 12,000 ਰੁਪਈਆਂ ਦਾ।
12,000।
ਇਹਦੇ ਨਾਲ ਵੀ ਗੱਦੇ ਦਾ ਕਵਰ ਫ੍ਰੀ ਹੈ।
ਜੀ।
ਪਲੱਸ ਆ ਦੇਖੋ, ਕੋਈ ਦੁਕਾਨਦਾਰ ਇੰਡੀਆ 'ਚ ਸਕੀਮ ਦੇ ਦੇ, ਅਸੀਂ ਕੰਮ ਕਰਨਾ ਛੱਡ ਦਾਂਗੇ। ਸੋਫਾ ਕਮ ਬੈੱਡ ਬਿਲਕੁਲ ਫ੍ਰੀ।
ਦੇਖੋ ਕਰਾ।
ਆ ਲੋ।
ਦੇਖੋ ਕਰਾ।
ਇੱਕ ਗੱਦੇ ਨਾਲ ਇੱਕ ਗੱਦਾ, ਸੋਫਾ ਕਮ ਬੈੱਡ ਫ੍ਰੀ ਤੁਹਾਡਾ ਬੱਚਿਆਂ ਲਈ।
ਇਹਦੇ ਚ ਹੋਰ ਖਾਸੀਅਤ ਆ, ਮੰਨ ਲਾ ਘਰੇ ਕੋਈ ਮਹਿਮਾਨ ਆ ਗਿਆ।
ਇਹਨੂੰ ਆ ਦੇਖੋ, ਕੋਈ ਮਹਿਮਾਨ ਆ ਗਿਆ, ਆ ਲੋ, ਬੈੱਡ ਬਣ ਗਿਆ ਜੀ।
ਬੈੱਡ ਬਣ ਗਿਆ।
ਠੀਕ ਹੈ ਜੀ, ਬੱਚੇ ਨੇ ਸੌਣਾ ਨਾਲ ਤਾਂ ਬਣ ਗਿਆ। ਉਸ ਤੋਂ ਬਾਅਦ ਜੇ ਕਿਸੇ ਨੇ ਬਹਿਣਾ ਤੇ ਸੋਫਾ ਬਣ ਗਿਆ।
ਸੋਫਾ ਬਣ ਆ, ਚੱਕੋ।
ਇਹ ਬਿਲਕੁਲ ਅਸੀਂ ਲਗਜ਼ਰੀ ਮੈਟਰਸ ਜਿਹੜੇ ਵੀ ਹੈਗੇ ਸਾਡੇ ਕੋਲ, ਉਹਦੇ ਨਾਲ ਅਸੀਂ ਫ੍ਰੀ ਦੇਵਾਂਗੇ।
ਆਹ ਬਣ ਗਿਆ ਸੋਫਾ। ਉਹਨਾਂ ਨਾਲ ਇਹ ਫ੍ਰੀ ਦਿੱਤੇ ਜਾਣੇ ਆ।
ਹੋਰ ਦੇਖੋ, ਸਾਡੇ ਕੋਲ ਤੁਹਾਨੂੰ ਆਰਥੋਪੈਡਿਕ ਜਿਹੜੇ ਸਪਾਈਨ ਟੈਕਨੋਲੋਜੀ ਦੇ ਅੱਜਕੱਲ ਮੈਟਰਸ ਆ ਗਏ ਨੇ, ਉਹ ਵੀ ਮਿਲਣਗੇ।
ਜੀ।
ਆਹ ਦੇਖੋ, ਸ਼ਕਲ ਦੇਖੋ, ਚੀਜ਼ ਦੇਖੋ, ਗੱਦਾ ਦੇਖੋ, ਕੱਪੜਾ ਦੇਖੋ।
ਮੈਂ ਇੱਕ ਬੇਨਤੀ ਕਰਾਂਗਾ ਗਾਹਕਾਂ ਨੂੰ, ਕਸਟਮਰ ਨੂੰ, ਕਿ ਚੀਜ਼ ਲੈਣ ਵਕਤ ਹਰ ਚੀਜ਼ ਪਰਖਿਆ ਕਰੋ। ਇਹਦਾ ਕੱਪੜਾ ਦੇਖੋ, ਕੱਪੜਾ ਜਿਹੜਾ ਇਹਦੇ ਤੇ ਲੱਗਿਆ ਪਿਆ, 1000 MG ਦਾ ਕੱਪੜਾ ਲੱਗਿਆ ਪਿਆ। ਇਹਦੇ ਉੱਪਰ ਤੁਹਾਨੂੰ ਵਿਛਾਣ ਦੀ ਵੀ ਲੋੜ ਨਹੀਂ ਹੈ ਇਹ ਗੱਦਾ ਡਬਲ ਸਾਈਡ ਹੈ, ਆਰਥੋਪੈਡਿਕ ਹੈ ਵੀਰ ਜੀ।
ਜੀ। ਜੀ।
12,000 ਰੁਪਏ ਦਾ ਜੋੜਾ ਹੈ।
ਇਹ 12,000 ਦਾ ਜੋੜਾ ਤੇ
ਭਾਵੇਂ ਵਨ ਪੀਸ ਲੈ ਲਓ, ਭਾਵੇਂ ਜੋੜਾ ਲੈ ਲਓ, 12,000 ਰੁਪਈਆਂ ਦਾ।
12,000।
ਰਿਟਰਨ ਚ 5 ਸਾਲ ਦੀ ਗਾਰੰਟੀ ਹੈ।
ਇਹ ਲਿਖ ਕੇ ਲੈਣੀ ਆ ਅਸੀਂ।
ਮੈਂ ਕਿਹਾ ਵੀਰ ਜੀ, ਅਸੀਂ ਤਾਂ ਹਰ ਵੀਡੀਓ ਤੇ ਕਹਿੰਦੇ ਆ GST bill ਲਓ, ਬਿੱਲ ਲਓ, ਬਿੱਲ ਦੇ ਉੱਪਰ ਲਿਖ ਕੇ ਦੇਣੀ ਆ ਅਸੀਂ।
ਹਾਂ,
ਇਹ ਨਹੀਂ ਦੁਕਾਨ ਤੇ, ਨਾ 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 ਵੀਰ ਜੀ, ਦੁਕਾਨ ਦੇ ਕਾਰਡ ਤੇ ਨਹੀਂ ਲਿਖ ਕੇ ਦੇਣੀ ਕੋਟੇਸ਼ਨ ਪੈਡ ਤੇ ਨਹੀਂ ਲਿਖ ਕੇ ਦੇਣੀ GST bill ਦੇ ਉੱਪਰ ਲਿਖ ਕੇ ਦੇਣੀ ਹੈ ਜੀ।
ਜੀ, ਜੀ, ਹਾਂ, ਤੇ ਨਾਲ ਦੀ ਨਾਲ ਤੁਸੀਂ ਮੰਨ ਲਓ ਇਹਦੇ ਬਾਰੇ ਕੋਈ ਹੋਰ ਜਾਣਕਾਰੀ ਲੈਣੀ
ਆ, ਸਕੈਨ ਕਰੋ, ਬਾਰਕੋਡ ਚੈੱਕ ਕਰ ਲਓ ਆਪਣਾ।
ਸਕੈਨ ਕਰੋ।
ਅਸੀਂ ਤਾਂ ਇੱਕੋ ਬੇਨਤੀ ਕਰਦੇ ਹਾਂ ਵੀਰ ਜੀ, ਗੱਦਾ ਤੁਸੀਂ ਲੈਣਾ, ਗੱਦਾ ਨਹੀਂ ਕੋਈ ਵੀ ਚੀਜ਼ ਲੈਣੀ ਹੈ, ਲੋ ਕੰਪਨੀ ਦਾ ਪੂਰਾ ਪਰਖ ਕੇ ਲਓ।
ਜੀ ਜੀ ਜੀ, ਪੂਰਾ।
ਸਾਡੀ ਦੁਕਾਨ ਤੇ ਆਣਾ, ਸਾਡੀ ਪਟਿਆਲੇ ਵੀ ਹੈ, ਲੁਧਿਆਣੇ ਵੀ ਹੈ ਪਰ ਜਿੱਥੇ ਵੀ ਤੁਸੀਂ ਜਾਣਾ, ਆਪਣਾ ਆਂਢ ਗੁਆਂਢ ਟਰਾਈ ਕਰੋ ਪਹਿਲਾਂ, ਫਿਰ ਕੰਪਨੀ ਦੀ ਚੀਜ਼ ਦੇਖੋ, ਕੰਪਨੀ ਦੀ ਚੀਜ਼ ਲਓ।
ਜੀ, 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 ਕੰਪਨੀ ਚੀਜ਼ ਲਓ,
ਲੋਕਲ ਮੇਡ ਨਾ ਲਓ, ਜਿਹੜੀਆਂ 6-6 ਸਾਲਾਂ ਤੋਂ ਹੁਣ ਬਣੀਆਂ ਫੈਕਟਰੀਆਂ ਲੋਕਲ।
ਜੀ,
ਲੋਕਲ ਹੀ ਹਰ ਚੀਜ਼ ਦਾ ਇੱਕ ਫਾਰਮੂਲਾ ਹੁੰਦਾ ਜਿਹੜੇ ਦੇਸੀ ਗੱਦੇ ਹੋਣਗੇ ਭਾਜੀ, ਉਹ ਖਰਾਬ ਨਹੀਂ ਹੁੰਦੇ, ਬੰਦੇ ਦਾ ਸਰੀਰ ਖਰਾਬ ਕਰ ਦਿੰਦੇ ਨੇ, ਬੱਚੇ ਨੂੰ ਖਰਚ ਲੱਗ ਜਾਂਦੀ ਹੈ ਇਹਨਾਂ ਦੇ ਫਾਰਮੂਲੇ ਹੁੰਦੇ ਨੇ, ਜਦੋਂ ਤੁਸੀਂ ਲੇਟੋਗੇ ਬੋਡੀ ਸ਼ੇਪ ਲੈਣਗੇ, ਜਿੱਥੋਂ ਜਿੰਨੀ ਜ਼ਰੂਰਤ ਹੈ ਓਨਾ ਦੱਬੇਗਾ ਇਹ ਗੱਦਾ।
ਜੀ। ਜੀ ਜੀ, ਸਰੀਰ ਖਰਾਬ ਕਰ ਦਿੰਦੇ, ਜੀ। ਜੀ, ਵੀਰੇ ਇੱਕ ਗੱਲ ਮੈਂ ਤੈਨੂੰ ਹੋਰ ਪੁੱਛਣ ਲੱਗਿਆ ਰੋਕ ਕੇ, ਮੰਨ ਲਾ ਹੁਣ ਜਿੱਥੇ ਆਪਾਂ ਰੂਟੀਨ 'ਚ ਬਹਿਣਾ ਏ, ਉੱਥੇ ਆਪਾਂ ਇਹ ਗੱਦੇ ਵਿਛਾ ਸਕਦੇ ਆ ਨਾ?
ਬਿਲਕੁਲ ਵੀਰੇ, 5 ਸਾਲ ਮੈਂ ਉਹੀ ਦੱਸਣ ਲੱਗਾ, 5 ਸਾਲ ਦੇ ਅੰਦਰ ਜਿਵੇਂ ਡੁੰਗ ਪੈ ਗਿਆ, ਦੱਬ ਗਿਆ ਜਾਂ ਟੁੱਟ ਗਿਆ, ਗੱਦਾ ਲੈ ਆਓ, ਨਵਾਂ ਬਦਲ ਕੇ ਨਾਲ ਹੀ ਲੈ ਜਾਓ।
ਇੱਥੇ ਐ ਬਹਿ ਜੇ ਜਾਂਦੇ ਆ। ਪੈਸੇ ਨਹੀਂ ਦੇਣੇ ਅਸੀਂ।
ਮੈਂ ਕਿਹਾ ਪੈਸੇ ਕਿਸ ਚੀਜ਼ ਦੇ ਪੈਸੇ ਲੈ ਤੇ ਲਏ ਪਹਿਲਾਂ ਆਪਾਂ 12,000 ਰੁਪਇਆ।
ਮੁੜ ਕੇ ਤੁਸੀਂ ਕਹਿ ਦੋ ਵੀ ਇਹ ਵੀ ਪੈਸੇ
ਵੀਰ ਜੀ ਲਿਖ ਕੇ ਦੋ ਤਰ੍ਹਾਂ ਦੀਆਂ ਗਰੰਟੀਆਂ ਹੁੰਦੀਆਂ ਜੀ।
ਜੀ।
ਇੱਕ ਬਾਅਦ ਚੋਂ ਕਹਿ ਦਿੰਦੇ ਆ ਜੀ ਗੱਦਾ ਤੁਹਾਡਾ ਇੰਨਾ ਨਹੀਂ ਇੰਨਾ ਦੱਬ ਗਿਆ, ਸਾਡੇ ਕੋਲ ਤੁਹਾਡਾ ਇੰਨਾ ਦੱਬਿਆ ਜਾਂ ਇੰਨਾ ਦੱਬਿਆ, ਨਵਾਂ ਮਿਲ ਜੂਗਾ ਨਾਲ ਹੀ ਵੀਰੇ।
ਬਸ ਤੁਸੀਂ ਜੇ ਤੁਹਾਡਾ ਗੱਦਾ ਖਰਾਬ ਹੁੰਦਾ ਏ, ਪਹਿਲੀ ਗੱਲ ਤਾਂ ਬਾਈ ਹੁਣੀ ਉਹ ਮਸਲਾ ਹੀ ਨਹੀਂ ਹੈਗਾਗਾ ਵੀ ਗੱਦਾ ਖਰਾਬ ਹੋ ਜੂ ਜੇ ਇਹਨਾਂ ਕੋਲੋਂ ਲਿਆ ਹੋਊਗਾ ਤਾਂ। ਜੇ ਮੰਨ ਲਾ ਵੀ ਬਾਈ ਚਾਂਸ 100 ਮਗਰ ਬਈ ਹਨਾ ਇੱਕ ਦੇ ਪੀਸ ਚ
ਬਹੁਤ ਮੁਸ਼ਕਿਲ ਹੈ ਵੀਰ ਜੀ, ਬਹੁਤ ਮੁਸ਼ਕਿਲ ਹੈ ਕੋਈ ਕੰਪਲੇਂਟ ਆਵੇ। ਜਿਹਦਾ ਅੱਛੀ ਚੀਜ਼ ਲਓਗੇ, ਦੁਕਾਨਦਾਰ ਨੇ ਪੈਸੇ ਤੁਸੀਂ ਕਿਹੜਾ ਫ੍ਰੀ ਲੈ ਕੇ ਗਏ ਹੋ, ਜਿਹਦਾ ਬ੍ਰਾਂਡ ਦਾ ਦਿੱਤਾ ਕਦੀ ਕੰਪਲੇਂਟ ਨਹੀਂ ਆਉਂਦੀ।
ਜੀ ਜੀ।
ਬਹੁਤ ਘੱਟ ਕਦੀ ਕੋਈ ਆ ਜੇ ਕੋਈ ਲਾਟ 'ਚ ਪਿੱਛੋਂ ਫਰਕ ਆ ਗਿਆ, ਵਰਨਾ ਕੋਈ ਕੰਪਲੇਂਟ ਨਹੀਂ ਆਉਂਦੀ ਗੱਦੇ ਦੀ। ਹਾਂ, ਸਸਤਾ ਗੱਦਾ ਆਊਗਾ ਬ੍ਰਦਰ, ਉਹਦੀ ਫਿਰ ਆਊਗੀ। ਉਹ ਦੇਖੋ 6 ਮਹੀਨੇ ਦੀ ਵਾਰੰਟੀ ਹੈ ਜਾਂ ਸਾਲ ਦੀ ਹੈ, ਜਿਹੜੇ 2-4 ਹਜ਼ਾਰ ਵਾਲੇ
2-4 ਹਜ਼ਾਰ ਦੀ। ਮੰਨ ਲਾ ਜੇ ਆਪਾਂ ਲੋਕਲ ਲੈਨੇ ਆ ਬਾਈ, ਕਿਤੇ ਨਾ ਕਿਤੇ ਨਾ ਮੰਨ ਲਾ ਹੁਣ ਆਪਾਂ ਸਸਤੇ ਦੇ ਚੱਕਰ 'ਚ ਫਸ ਗਏ ਕਿਤੇ, ਉਦੋਂ ਜ਼ਿਆਦਾ ਉਹਨੇ ਢੂਈ ਤੇ ਲਵਾ ਦੇਣੇ ਆ।
ਉਹ ਵੀਰ ਜੀ, ਉਸ ਤੋਂ ਵੱਧ ਪੈਸੇ ਤੁਸੀਂ ਡਾਕਟਰਾਂ ਨੂੰ ਦੇ ਦੇਣੇ ਆ।
ਹਾਂ, ਢੂਈ ਤੇ ਲਵਾ ਲੈਣੇ ਆ।
ਬਿਲਕੁਲ ਬਿਲਕੁਲ। ਆਹ ਦੇਖੋ ਤੁਹਾਨੂੰ ਗੱਦੇ ਉੱਪਰ ਆਓ, ਹੋਰ ਦਿਖਾਉਂਦੇ ਆ ਅਸੀਂ ਗੱਦੇ, ਆਓ।
ਵੀਡੀਓ ਸ਼ੇਅਰ ਕਰੀ ਚੱਲਿਓ ਕਰਾ, ਚੱਲਦੇ ਚੱਲਦੇ ਅੱਜ ਪੜਾਕੇ ਪਟਿਆਲੇ ਦੇ ਵਿੱਚ ਐ ਪੈਣੇ ਆ ਜਿਵੇਂ ਦੀਵਾਲੀ ਵੇਲੇ ਚੱਲਦੇ ਹੁੰਦੇ ਆ। ਤੇ ਤੁਸੀਂ ਦੱਬ ਕੇ ਵੀਡੀਓ ਸ਼ੇਅਰ ਕਰਨ ਤੇ ਆਉਣ ਦੇ ਇੱਥੇ ਦੀਵਾਲੀ ਵਾਲੇ ਦਿਨ ਬਾਈ ਨੇ ਇੱਕ ਹੋਰ ਧਮਾਕਾ ਕਰਨਾ ਏ। ਤੁਸੀਂ ਮੋਬਾਈਲ ਫੋਨ ਘਰੇ ਬੈਠੇ ਇਕੱਲੇ ਵੀਡੀਓ ਸ਼ੇਅਰ ਕਰਨ ਤੇ ਘਰੇ ਬੈਠੇ
ਦੇਖੋ, ਆ ਜਾਓ ਹੁਣ ਗੱਦੇ ਦਿਖਾਈਏ ਤੁਹਾਨੂੰ ਉੱਪਰ।
ਆ ਜਾਓ ਕਰਾ।
ਆਜੋ ਆਜੋ ਆਜੋ।
ਆ ਮੇਰਾ ਵੀਰ ਦੇਖ, ਲਗਜ਼ਰੀ ਮੈਟਰਸ ਆਰਥੋਪੈਡਿਕ ਸਪੈਸ਼ਲ।
ਇਹਦੀ ਬਾਈ ਗਾਰੰਟੀ?
7 ਸਾਲ ਦੀ ਭਾਜੀ, 7 ਸਾਲ ਵਾਰੰਟੀ ਹੈ, 7 ਸਾਲ ਗਾਰੰਟੀ ਹੈ।
ਅੱਛਾ ਜੀ।
ਪਹਿਲੇ 7 ਸਾਲ ਕੱਪੜਾ ਇਨਕਲੂਡਿੰਗ ਹੈ, ਅਗਲੇ 7 ਸਾਲ ਗੱਦਾ ਇਨਕਲੂਡ ਹੈ। 14 ਸਾਲ ਦੀ ਟੋਟਲ ਹੁੰਦੀ ਹੈ। ਪਹਿਲੇ 7 ਸਾਲ ਗੱਦਾ ਖਰਾਬ ਹੋ ਗਿਆ, ਗੱਦਾ ਨਵਾਂ ਮਿਲ ਜੂਗਾ। ਅਗਲੇ 7 ਸਾਲ ਖਰਾਬ ਹੋਊਗਾ, ਕੱਪੜੇ ਦੀ ਨਹੀਂ ਮੰਨੀ ਜਾਏਗੀ, ਗੱਦੇ ਦੀ ਫੇਰ ਮੰਨੀ ਜਾਏਗੀ ਜੀ।
ਗੱਦੇ ਦੀ ਫੇਰ ਮੰਨੀ ਜਾਊ।
ਮੈਂ ਕਿਹਾ
ਤੇ ਬਕਾਇਦਾ ਉੱਪਰ ਲਿਖਿਆ ਹੋਇਆ।
ਬਿਲਕੁਲ ਵੀਰ ਜੀ, ਦੇਖੋ ਇਹੀ ਗੱਲਾਂ ਹੁੰਦੀਆਂ, ਉੱਪਰ ਲਿਖਿਆ ਬਕਾਇਦਾ, ਅਸੀਂ ਆਪਣਾ ਬਿੱਲ ਦੇਵਾਂਗੇ। ਅਸੀਂ ਕੱਲ ਨੂੰ ਇਹ ਨਹੀਂ ਕਵਾਂਗੇ ਕੰਪਨੀ 'ਚ ਗੱਲ ਕਰ ਲਓ।
ਕੱਚੇ ਕੱਚੇ ਕੁੱਚੇ ਬਿੱਲਾਂ ਵਾਲੀ ਇੱਥੇ ਗੱਲ ਨਹੀਂ ਹੋਣੀਗੀ।
ਨਾ ਜੀ ਨਾ, ਬਿਲਕੁਲ ਕੋਰੀ ਦੁਕਾਨਦਾਰੀ, ਕੋਰੀ। ਹੁਣ ਆਹ ਦੇਖੋ ਆਹ ਬ੍ਰਾਂਡ ਦੇਖੋ, ਆਪਣੇ ਆਪ ਕੈਮਰਾਮੈਨ ਨੂੰ ਕਹਾਂ ਦਿਖਾਓ।
ਜੀ, ਦਿਖਾਓ ਦਿਖਾਓ ਦਿਖਾਓ।
ਪੰਜਾਬ ਦੀ ਹਰ ਦੁਕਾਨ ਤੇ ਪਿਆ ਮੇਰੇ ਕੋਲ ਲਿਮਟਿਡ ਸਟਾਕ ਪਿਆ ਇਹਦਾ।
ਜੀ। ਜੀ।
ਜੋ ਇਹਦੀ MRP ਹੋਏਗੀ, ਜੋ MRP ਹੈ 50% ਅਸੀਂ ਲੈਸ ਦਵਾਂਗੇ, ਪਲੱਸ ਤੁਹਾਡਾ 2000 ਦਾ ਗੱਦਾ ਵੀ ਕੱਟਾਂਗੇ।
ਜੀ, ਪਲੱਸ 2000 ਦਾ ਗੱਦਾ ਕੱਟਾਂਗੇ, 50%
ਲੈਸ ਦਵਾਂਗੇ। ਜਿਹੜਾ ਮੇਰੇ ਕੋਲ ਸਟਾਕ ਆਪਣੇ ਮੇਰੇ 50 ਸ਼ੋਰੂਮਾਂ 'ਚ ਪਿਆ, ਨਵੇਂ ਸਟਾਕ ਤਾਂ ਨਹੀਂ, ਜੋ ਮੇਰੇ ਕੋਲ ਸਟਾਕ ਪਿਆ ਪਹਿਲਾਂ ਵਾਲਾ 50% ਲੈਸ, ਕਿਉਂਕਿ ਅਸੀਂ ਜ਼ਿਆਦਾ ਸ਼ਿਫਟਿੰਗ ਲੁਧਿਆਣੇ ਕਰ ਰਹੇ ਹਾਂ, ਇਸ ਕਰਕੇ ਸਟਾਕ ਕੱਢ ਰਹੇ ਹਾਂ।
ਪਹਿਲਾਂ ਵਾਲਾ, ਜਿਹੜਾ ਸਟਾਕ ਬਾਈ ਨੇ ਕਲੀਅਰ ਕਰਨਾ, ਉਹ ਸਟਾਕ ਤੇ ਆ ਇਹ।
ਆਪਣੇ ਆਂਢ ਗੁਆਂਢ ਪੰਜਾਬ 'ਚ ਹਰ ਦੁਕਾਨ ਤੇ ਪਿਆ, ਟਰਾਈ ਕਰ ਲਓ। ਕੋਈ 50% ਦੇ ਦੇਵੇ ਤੁਹਾਨੂੰ ਤਾਂ ਕਹਿਣਾ, ਪਲੱਸ 50 ਦੇ ਨਾਲ 2000 ਦਾ ਅਸੀਂ ਪੁਰਾਣਾ ਵੀ ਕੱਟ ਰਹੇ ਹਾਂ, ਗੱਦੇ ਦਾ ਕਵਰ ਵੀ ਫ੍ਰੀ ਦੇ ਰਹੇ ਹਾਂ।
ਟਰਾਈ ਕਰਕੇ ਆਉਣਾ, ਟਰਾਈ ਕਰਕੇ ਗੱਦੇ ਦਾ ਕਵਰ ਵੀ ਫ੍ਰੀ ਆ।
ਆ ਜਾਓ ਹੁਣ ਅੱਗੇ ਹੋਰ ਆਓ।
ਜੀ ਜੀ ਜੀ।
ਆਹ ਦੇਖੋ।
ਹਾਏ ਓ ਬਾਈ, ਆਹ ਤਾਂ ਮਾਤਰਾ ਸਿਰਾ ਹੀ ਆ।
ਹੁਣ ਤੁਸੀਂ ਆਪਣੇ ਅੰਦਾਜ਼ੇ ਨਾਲ, ਤੁਹਾਨੂੰ 10-10 12,000 ਦੇ ਨੀਚੇ ਗੱਦੇ ਦਿਖਾਏ ਆ ਇਹਦਾ ਆਪਣਾ ਅੰਦਾਜ਼ਾ ਲਾਓ ਕੀ ਰੇਟ ਆ ਗੱਦੇ ਦਾ।
ਜੀ, ਵੀਰੇ ਯਾਰ ਮੈਨੂੰ ਤਾਂ ਐਂ ਲੱਗਦਾ ਵੀ ਇਹ ਯਾਰ ਹੋਊਗਾ 14-15 ਦਾ।
ਇਹ ਤੁਹਾਨੂੰ ਅਸੀਂ ਸਿਰਫ ਦੇ ਦਾਂਗੇ 10,000 ਰੁਪਈਆਂ ਦਾ।
ਹੈ ਬਾਈ?
10,000 ਰੁਪਈਆਂ ਦਾ ਜੋੜਾ
ਸਿੰਗਲ ਹੈ, 10,000 ਦਾ ਜੋੜਾ।
ਜੋੜਾ 10,000 ਰੁਪਈਆਂ ਦਾ।
ਦੇਖੋ ਕਰਾ ਆਹ ਗੱਦਾ 10,000 ਦਾ ਜੋੜਾ ਹੈ। ਮੈਨੂੰ
ਬਾਰ-ਬਾਰ ਇੱਕੋ ਇੱਕ ਬੇਨਤੀ ਹੈ, ਜਿੰਨਾ ਸਟਾਕ ਸਾਡੇ ਕੋਲ ਪਿਆ ਉਸ ਤੇ ਸੇਲਾਂ ਲੱਗ ਰਹੀਆਂ, ਕਿਉਂਕਿ ਅਸੀਂ ਸਟਾਕ ਕਲੀਅਰੈਂਸ ਕਰ ਰਹੇ ਹਾਂ।
ਜੀ, ਜੀ।
ਅਗਲੇ ਸਾਲ ਅਸੀਂ, ਤੁਸੀਂ ਦੇਖ ਕੇ ਆਏ ਹੋ, ਸ਼ੋਰੂਮ ਨਵਾਂ ਬਣਾਉਣਾ ਅਗਲਾ, ਇਸ ਕਰਕੇ ਅਸੀਂ ਸਟਾਕ ਕਲੀਅਰੈਂਸ ਕਰ ਰਹੇ ਹਾਂ। ਇਸ ਵਾਰ ਜਿਹੜੇ ਗੱਦੇ ਤੁਸੀਂ ਆਪਣੇ ਪਰਚੀ 'ਚ ਲਿਖ ਕੇ ਲੈ ਆਓ ਟਰਾਈ ਕਰਕੇ, ਜਿਹੜਾ ਗੱਦਾ ਤੁਹਾਨੂੰ ਮਾਰਕੀਟ 7000 ਦਾ ਮਿਲੂਗਾ, ਸਾਡੇ ਕੋਲੋਂ ਗੱਦਾ 6000 ਦਾ ਮਿਲੂਗਾ।
ਜੀ ਜੀ ਜੀ,
2000 ਦੇ ਪੁਰਾਣੇ ਵੀ ਕੱਟ ਲਾਂਗੇ, 4000 ਰੁਪਏ 'ਚ ਮਿਲੂਗਾ।
4000 ਚ ਮਿਲੂਗਾ। ਤੇ ਇਧਰਲੇ ਪਾਸੇ ਯਾਰ ਬਾਈ ਆਹ ਤੂੰ ਬਹੁਤ ਯਾਰ ਹੋ ਤਾਂ ਹੀ ਲਾਈ।
ਸਾਡੇ ਕੋਲ ਕੱਲਾ ਗੱਦਾ ਨਹੀਂ ਹੈ ਵੀਰ ਜੀ, ਤੁਹਾਨੂੰ ਹਰ ਚੀਜ਼ ਦੱਸਦਾ।
ਜੀ।
ਸਾਡੇ ਕੋਲ ਸੋਫਿਆਂ ਦਾ ਕੱਪੜਾ, ਪਰਦਿਆਂ ਦਾ ਕੱਪੜਾ, ਇੰਪੋਰਟਡ ਗਲੀਚੇ। ਆਹ ਦੇਖੋ ਮੈਂ ਤੁਹਾਨੂੰ ਦਿਖਾਣਾ, ਜੇ ਕਿਸੇ ਨੇ ਗਲੀਚੇ ਵੀ, ਕਸ਼ਮੀਰੀ ਗਲੀਚੇ ਜੇ ਕਿਸੇ ਨੇ ਲੈਣੇ ਆ ਅੱਛੀ, ਸਾਡੇ ਕੋਲ ਅੱਛੀ ਚੀਜ਼ ਤਾਂ ਸਾਰਾ ਕੁਝ ਮਿਲੇਗਾ। ਆ ਲਓ ਫੁੱਲ ਸਾਈਜ਼,
ਐ ਨਹੀਂ ਹੈਗਾ ਵੀ ਛੋਟਾ ਇਹ।
ਉਹ ਮਹਾਰਾਜ, ਚੀਜ਼ ਦੇਖੋ ਚੀਜ਼।
ਦੇਖੋ ਕਰਾ, ਹਾਏ ਹਾਏ ਬਾਈ, ਲੈ ਦੇਖੋ ਕਰਾ, ਕਿਉਂ
ਇਹ ਵੱਡੇ ਸ਼ਹਿਰਾਂ 'ਚ ਚਲੇ ਜਾਓ, 20-20 ਹਜ਼ਾਰ, 25-25 ਹਜ਼ਾਰ ਦਾ ਮਿਲਦਾ ਕਸ਼ਮੀਰੀ ਕਾਰਪੇਟ ਹੈ।
25 25 25। ਤੇ ਬਾਈ ਆਪਾਂ ਕਿੰਨੇ ਦਾ ਦੇ ਦਈਏ?
ਸਾਡੇ ਕੋਲ ਜੀ ਤੁਸੀਂ ਦੱਸੋ, ਅੱਜ ਤੁਹਾਡੇ ਮੂੰਹ ਦਾ ਰੇਟ ਲਾ ਦਿੰਦੇ ਆ
ਬਈ ਮੈਂ ਕੁਛ ਨਹੀਂ ਦੱਸ ਸਕਦਾ।
8000 ਰੁਪਈਆਂ ਦਾ, ਫੁੱਲ ਸਾਈਜ਼, ਫੁੱਲ ਸਾਈਜ਼ ਵੀਰ ਜੀ, ਫੁੱਲ ਸਾਈਜ਼
ਸਿਰਫ 8000 ਦਾ? ਮੈਨੂੰ ਤਾਂ ਐ ਸੀ ਬਾਈ ਇਹ ਤੇਰਾ ਹੋਊਗਾ ਯਾਰ 15-18 ਹਜ਼ਾਰ ਦਾ।
8000 ਰੁਪਏ ਦਾ। ਉਸ ਤੋਂ ਬਾਅਦ ਆ ਜਾਓ, ਫਰ ਵਾਲੇ ਕਾਰਪੇਟ ਜੇ ਲੈਣੇ ਆ ਕਿਸੇ ਮੇਰੇ ਭਰਾ ਵੀਰ ਨੇ, ਆ ਲਓ।
ਜੀ ਜੀ, ਇਹ ਦੇਖੋ ਕਰਾ, ਦੇਖੋ ਕਰਾ, ਬੈੱਡ ਦੇ ਅੱਗੇ।
ਵੈਰਾਈਟੀ ਬੜੀ ਜੀ, ਜਿੰਨੀ ਮਰਜ਼ੀ। ਇਹ ਬੈੱਡ ਦੇ ਅੱਗੇ ਲੱਗਦੇ ਨੇ, ਇਹ ਤੁਹਾਨੂੰ ਦੇ ਦਾਂਗੇ ਵੀਰ ਜੀ, 4x6 ਦਾ ਪੀਸ ਹੈ, ਸਿਰਫ ਤੇ ਸਿਰਫ 1200 ਰੁਪਈਆਂ ਦਾ, 1200 ਰੁਪਏ ਦਾ।
ਹਾਂਜੀ, 1200 ਦਾ
ਬਾਰ-ਬਾਰ ਇੱਕੋ ਗੱਲ ਹੈ ਵੀਰ ਜੀ, ਜਿੰਨਾ ਸਟਾਕ ਮੇਰੇ ਪੰਜਾਂ ਸ਼ੋਰੂਮਾਂ 'ਚ ਪਿਆ ਉਸ ਦੀ ਲਾਈ ਹੈ।
ਪਿਆ
ਇਸ ਵਾਰ ਅਸੀਂ ਨਵਾਂ ਮਾਲ ਕੋਈ ਨਹੀਂ ਭਰਨਾ, ਕਿਉਂਕਿ ਸਟਾਕ ਬਹੁਤ ਜ਼ਿਆਦਾ ਪਿਆ।
ਜੀ। ਸਟਾਕ ਕਲੀਅਰ।
ਅਸੀਂ ਨਵਾਂ ਸ਼ੋਰੂਮ ਬਣਾਉਣਾ ਅੱਗੇ ਪਟਿਆਲੇ, ਤੇ ਇਸ ਕਰਕੇ ਸਟਾਕ ਕਲੀਅਰੈਂਸ ਕਰ ਰਹੇ ਹਾਂ।
ਇੱਧਰ ਨੂੰ ਆ ਜਾ, ਕੈਮਰਾ ਮਾਰ ਕੇ ਦਿਖਾ ਦੇ ਕੁਲਦੀਪ। ਆ ਹੋ ਤੱਕ ਐ ਜਿਹੜੇ ਆ ਤਾਂ ਗਲੀਚੇ ਪਏ ਆ।
ਇਹ ਨਹੀਂ ਦੋ ਚਾਰ ਭਰਿਆ ਪਿਆ
ਇਧਰਲੇ ਪਾਸੇ ਆ ਜਿਹੜੇ ਆਪਾਂ ਮੰਨ ਲਾ ਹੈਗਾ ਸੋਫਿਆਂ ਦੇ ਜਿਹੜੇ ਕਵਰ ਹੁੰਦੇ ਆ, ਆਪ ਬਣਾਉਣੇ ਆ ਜਿਨ੍ਹਾਂ ਨੇ ਘਰੇ। ਬਾਈ ਆਪਾਂ ਮਿਸਤਰੀ ਮੂਸਤਰੀ ਅਰੇਂਜ ਕਰ ਦਿੰਨੇ ਆ
ਸਾਰਾ ਕੁਝ ਵੀਰ ਜੀ। 5 ਸੀਟਰ ਸੋਫਾ ਜਿਹੜਾ ਮਾਰਕੀਟ ਅੱਜ ਕੱਲ੍ਹ 30,000 40,000 ਦਾ ਮਿਲਦਾ ਹੈ, ਬਣਿਆ ਬਣਾਇਆ ਸੋਫਾ ਸਾਡੇ ਕੋਲ ਲੈਣਾ ਹੈ, ਪਰ ਸਾਡੇ ਕੋਲ ਆਰਡਰ ਬਹੁਤ ਹੁੰਦੇ ਨੇ, ਸਾਡੇ ਕੋਲ ਟਾਈਮ ਲੱਗੂਗਾ, ਮਹੀਨਾ ਮਹੀਨਾ ਤੁਹਾਨੂੰ ਆਰਡਰ ਦੇਣਾ ਪਊਗਾ ਪਹਿਲਾਂ।
ਜੀ। ਜੀ, ਮਹੀਨਾ ਪਹਿਲਾਂ ਤੁਹਾਨੂੰ ਦੱਸਣਾ ਪੈਣਾ
15,000 ਰੁਪਈਆ ਦਾ 5 ਸੀਟਰ ਸੋਫਾ ਅਸੀਂ ਬਣਿਆ ਦੇ ਦਿੰਦੇ ਆ ਵੀਰ ਜੀ।
ਬਾਈ, 15,000 ਦਾ ਦਿੰਦੇ ਨਹੀਂ
ਮੈਂ ਕਿਹਾ 15,000 ਰੁਪਏ, ਪਰ ਸਾਡੀ ਇੱਕੋ ਹੀ ਸ਼ਰਤ ਹੁੰਦੀ ਹੈ ਵੀਰ ਜੀ, ਕਾਹਲ ਕੋਈ ਨਹੀਂ ਹੈ ਸਾਡੇ ਕੋਲ, ਕੰਮ ਅਸੀਂ ਆਪਣੇ ਤਸੱਲੀ ਨਾਲ ਕਰਨਾ ਹੈ।
ਜੀ, ਤਸੱਲੀ ਨਾਲ ਕੰਮ ਕਰਨਾ
15,000 ਰੁਪਈਆ ਦਾ ਅਸੀਂ ਦੇ ਦਾਂਗੇ। ਸਾਡੇ ਕੋਲ ਕਾਰੀਗਰ ਨਹੀਂ, ਐਵੇਂ ਨਹੀਂ ਹੈ ਕੰਮ ਵੱਧ ਗਿਆ ਬਾਹਰੋਂ ਕਾਰੀਗਰ ਬੁਲਾ ਲੇ।
ਜੀ। ਜੀ,
ਜਿਹੜੇ ਪੱਕੇ ਕਾਰੀਗਰ ਆ, ਜਿਨ੍ਹਾਂ ਦੀ ਹੱਥ ਦੀ ਸਫਾਈ, ਅਸੀਂ ਉਹੀ ਲਾਏ ਪਏ ਨੇ।
ਉਹੀ ਲਾਏ ਹੋਏ,
15,000 ਚ 5 ਸੀਟਰ ਦੇਵਾਂਗੇ, ਪਰ ਮਹੀਨਾ ਘੱਟੋ ਘੱਟ ਸਾਡੇ ਕੋਲ ਲੱਗਦਾ।
ਇੱਕ ਮਹੀਨਾ ਘੱਟ ਤੋਂ ਘੱਟ
ਅੱਜ ਵੀ ਮੇਰੇ ਕੋਲ ਘੱਟੋ ਘੱਟ 50 ਸੋਫਿਆਂ ਦਾ ਆਰਡਰ ਹੈਗਾ, ਇਸ ਕਰਕੇ ਮਹੀਨਾ ਸਵਾ ਮਹੀਨਾ ਸਾਡੇ ਕੋਲ ਲੱਗਦਾ।
ਜੀ ਲੱਗ ਜਾਣਾ। ਤੇ ਹੋ ਤਾਂ ਹੀ ਕੈਮਰਾ ਮਾਰ ਕੇ ਦਿਖਾ ਦੇ।
ਜਿਨ੍ਹਾਂ ਦੇ ਵਿਆਹ ਸ਼ਾਦੀ ਜਨਵਰੀ 'ਚ ਹੈ, ਫਰਵਰੀ 'ਚ, ਉਹ ਅੱਜ ਹੀ ਆ ਜਾਓ ਆਰਡਰ ਦੇ।
ਅੱਜ ਹੀ ਆ ਜਾਓ ਕਰਾ ਤੇ ਦਬਾ ਦਬ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਬਾਈ ਨੇ ਨਾ
ਕੋ ਹੈ, ਅਸੀਂ ਇੱਕ ਲੁਧਿਆਣੇ ਸ਼ੋਰੂਮ ਖੋਲਿਆ, ਪਲੱਸ ਅਗਲਾ ਸ਼ੋਰੂਮ ਨਾ ਨਵਾਂ ਬਣਾ ਰਹੇ ਹਾਂ ਸਾਰਾ ਤੋੜ ਕੇ, ਜਿਹਨੂੰ ਅਸੀਂ ਗਡਾਊਨ ਦੇ ਤੌਰ ਤੇ ਵਰਤ ਰਹੇ ਸੀ।
ਜੀ ਹਾਂ ਨਵਾਂ ਨਵਾਂ ਮੰਨ ਲਾ ਵੀ ਵਰਤਦੇ ਆ, ਉੱਥੇ ਸ਼ੋਰੂਮ ਬਣਾ ਰਹੇ ਆ
ਹਾਂ, ਉੱਥੇ ਬਣਾਉਣਾ ਐਵੇਂ ਹੈ ਨਾ ਕਿ ਮਿੱਟੀ ਨਾਲ ਸਾਰਾ ਮਾਲ ਨਾ ਮੈਲਾ ਹੋ ਜਾਏ, ਇਸ ਕਰਕੇ ਅਸੀਂ ਇੱਕ ਤਰ੍ਹਾਂ ਸਟਾਕ ਕਲੀਅਰੈਂਸ ਕਰ ਰਹੇ ਹਾਂ। ਨਾਲੇ ਸਭ ਤੋਂ ਵੱਡੀ ਗੱਲ, ਅਸੀਂ ਗੱਦਾ ਜਿਹੜਾ ਵੀ ਦੇ ਰਹੇ ਹਾਂ ਕੋਈ ਲੋਕਲ ਨਹੀਂ ਦੇ ਰਹੇ, ਹਰ ਦੁਕਾਨ ਤੇ ਪਿਆ।
ਜੀ।
ਮੇਰੀ ਤਾਂ ਇੱਕੋ ਗੱਲ ਹੈ, ਮੇਰੀ ਦੁਕਾਨ ਤੇ ਆਣਾ, ਪਹਿਲਾਂ ਟਰਾਈ ਕਰੋ।
ਜੀ, ਜੇ ਬਾਈ ਜਿੰਨੇ ਵੀ ਮੈਨੂੰ ਮੰਨ ਲਾ ਦੇਖਣ ਵਾਲੇ ਆ ਜਾਂ ਮੇਰੇ ਪੇਜ ਨੂੰ ਫੋਲੋ ਕਰਨ ਵਾਲੇ ਆ, ਜੇ ਤੁਸੀਂ ਪਟਿਆਲੇ ਦੇ ਏਰੀਏ 'ਚ ਆ ਤਾਂ ਤੁਸੀਂ ਇੱਥੋਂ ਲੈ ਲਿਓ।
ਹਾਂਜੀ
ਜੇ ਤੁਸੀਂ ਮੰਨ ਲਾ ਵੀ ਕੋਈ ਲੁਧਿਆਣੇ ਏਰੀਏ ਦਾ ਤਾਂ ਤੁਸੀਂ ਉੱਥੋਂ ਲੈ ਲਓ
ਉੱਥੋਂ ਲੈ ਲਓ ਵੀਰ ਜੀ। ਮੈਂ ਕਿਹਾ ਇਸ ਵਾਰ ਇਸ ਸਰਦੀਆਂ ਅਸੀਂ ਕਿਸੇ ਦੇ ਘਰੇ ਪੁਰਾਣਾ ਗੱਦਾ ਨਹੀਂ ਰਹਿਣ ਦੇਣਾ।
ਜੀ। ਜੀ
ਜਿਹੜੇ ਕਹਿੰਦੇ ਨੇ ਸਾਡੀ ਢੂਈ ਦਰਦ ਹੁੰਦੀ ਹੈ, ਪਿੱਠ ਦਰਦ ਹੁੰਦੀ ਹੈ, ਸਾਡੇ ਕੋਲ ਆਓ, ਆਰਥੋਪੈਡਿਕ ਗੱਦਾ ਪਿੱਠ ਦਰਦ ਵਾਲਾ 6000 ਰੁਪਏ ਦਾ ਟੋਪ ਦਾ ਮਾਡਲ, 2000 ਦਾ ਪੁਰਾਣਾ ਕੱਟਾਂਗੇ।
ਜੀ ਜੀ ਜੀ, 6000 ਰੁਪਏ ਦਾ ਟੌਪ ਦਾ ਮਾਡਲ
ਪੁਰਾਣਾ ਤੁਸੀਂ ਰਜਾਈ ਲੈ ਆਓ, ਤਲਾਈ ਲੈ ਆਓ, ਕੰਬਲ ਲੈ ਆਓ, ਲੀਰਾਂ ਵਾਲਾ ਲੈ ਆਓ, ਕੋਈ ਵੀ ABC ਲੈ ਆਓ, 2000 ਚ ਕੱਟਾਂਗੇ, ਪੂਰੇ 2000 ਚ।
ਜੀ। ਜੀ ਜੀ ਜੀ,
2 ਸਾਲ ਦੀ ਗਾਰੰਟੀ ਦਵਾਂਗੇ, ਪਲੱਸ ਠੰਡਾ ਗਰਮ ਗੱਦਾ, ਪਲੱਸ ਵਾਟਰਪ੍ਰੂਫ ਗੱਦਾ।
ਜੀ, ਉਹ ਵੀ GST bill ਦੇ ਨਾਲ ਦਿੱਤਾ।
ਪੱਕਾ ਬਿੱਲ, ਕੋਈ ਟੈਕਸ ਨਹੀਂ ਲੱਗੂਗਾ। ਹੁਣ ਕਹਿ ਦਈਏ ਬਿੱਲ ਦਵਾਂਗੇ, ਬਾਅਦ ਚੋਂ ਕਹੀਏ 18% ਟੈਕਸ ਇਨਕਲੂਡਿੰਗ ਹੈ ਜੀ। ਅਸੀਂ ਤੁਸੀਂ ਚੀਜ਼ ਲਓ 100 ਰੁਪਏ ਦੀ ਤੇ ਜਾਂ ਲਓ ਲੱਖ ਰੁਪਏ ਦੀ, ਬਿੱਲ ਅਸੀਂ ਦੇਣਾ ਹੀ ਦੇਣਾ ਤੁਹਾਨੂੰ।
ਜੀ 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 ਜੀ।